ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਇੱਕ ਜਨਵਰੀ ਹੈਗੀ ਆ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਤੇ ਇਸ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਆ, ਹਰ ਕੋਈ ਆਪਣੇ ਹਿਸਾਬ ਦੇ ਨਾਲ ਕਰਦਾ ਹੈ ਤੇ ਆਪਾਂ ਆਪਣੇ ਤਰੀਕੇ ਦੇ ਨਾਲ ਨਵਾਂ ਸਾਲ ਮਨਾਈਦਾ। ਤੇ ਮੈਂ ਧੰਨਵਾਦ ਹੈਗਾ ਆ ਸਾਡੇ ਕਰਨ ਭਾਜੀ, ਰੋਹਿਤ ਭਾਜੀ, ਜਿਨ੍ਹਾਂ ਨੇ ਇੱਕ ਡਰਾਈਵ ਸ਼ੁਰੂ ਕੀਤੀ ਆ, ਨਵੀਂ ਡਰਾਈਵ, ਜਿਹਦੇ ਵਿੱਚ ਆਪਾਂ ਅ, ਦੇਖ ਰਹੇ ਹਾਂ ਕਿ ਇੱਥੇ ਕਾਫੀ ਸਮਾਨ ਪਿਆ ਹੋਇਆ ਹੈ। ਇਸ ਦੇ ਅਕੋਰਡਿੰਗ ਆਪਣੇ ਜਿੱਦਾਂ ਕਿ ਜ਼ਰੂਰਤਮੰਦ ਪਰਿਵਾਰ ਜਾਂ ਫਿਰ ਜੋ ਵੀ ਆਪਣੇ ਅਹ, ਕੋਈ ਇਲਾਜ ਦੇ ਲਈ ਹੁੰਦਾ ਆ, ਅਹ, ਕੋਈ ਇਨਸਾਨ ਨੂੰ ਇਲਾਜ ਦੀ ਜ਼ਰੂਰਤ ਆ, ਤੇ ਉਹਦੇ ਲਈ ਇਹ ਅੱਗੇ ਆਈ ਆ ਟੀਮ।
ਤੇ ਚੇਅਰ ਤੇ ਰੱਖ ਦੋ।
ਤੇ ਮੈਂ ਧੰਨਵਾਦੀ ਆ ਭਾਈ ਦਾ ਕਿ ਇਹਨਾਂ ਨੇ ਇੱਕ ਨਵੀਂ ਮੁਹਿੰਮ ਜਿਹੜੀ ਹੈਗੀ ਆ ਉਹ ਸ਼ੁਰੂ ਕੀਤੀ ਹੈਗੀ ਆ, ਜਿਸ ਦੇ ਤਹਿਤ ਅਹ, ਜ਼ਰੂਰਤਮੰਦ ਕੁੜੀਆਂ ਦੇ ਪਰਿ- ਅਹ, ਵਿਆਹ ਵਿਆਹ ਜਿਹੜੇ ਹੈਗੇ ਆ ਤੇ ਨਾਲ ਦੀ ਨਾਲ ਆਪਣੇ ਜਿਹੜੇ ਕਿ ਜ਼ਰੂਰਤਮੰਦ ਇਲਾਜ ਦੇ ਲਈ ਕੋਈ ਲੋਕ ਹੈਗੇ ਆ ਉਹ, ਤੇ ਉਹਨਾਂ ਦਾ ਜਿਹੜਾ ਬੇੜਾ ਜਿਹੜਾ ਹੈਗਾ ਆ ਉਹ ਸਾਡੀ ਮੇਰੇ ਜਿਹੜੇ ਕਰਨ ਭਾਜੀ ਤੇ ਰੋਹਿਤ ਭਾਜੀ, ਇਹਨਾਂ ਨੇ ਚੁੱਕਿਆ ਹੈਗਾ ਆ।
ਇੱਥੇ ਚੇਅਰ ਤੇ
ਮੈਂ ਧੰਨਵਾਦ ਕਰਦਾ ਆ। ਤੇ ਜੋ ਸਮਾਨ ਅੱਜ ਆਪਾਂ ਦੇਖ ਰਹੇ ਹੈਗੇ ਆ, ਇਹ ਸਮਾਨ ਜਿਹੜਾ ਹੈਗਾ ਆ ਇੱਕ ਅ, ਆਪਣੇ ਕੁੜੀ ਦੇ ਵਿਆਹ ਦੇ ਲਈ ਇਕੱਠਾ ਕੀਤਾ ਗਿਆ ਹੈਗਾ ਆ ਤੇ ਉਹਨਾਂ ਨੂੰ ਇਹ ਪਹੁੰਚਾਉਣਾ। ਮੈਂ ਨਾਲ ਗੁਜ਼ਾਰਿਸ਼ ਇਹ ਵੀ ਕਰਨਾ ਚਾਹੁੰਦਾ ਹਾਂ ਕਿ ਲੋਕ ਕੁੜੀਆਂ ਨੂੰ ਦਿਖਾ ਦਿੰਦੇ ਆ ਵਿਆਹ ਦੀ ਕੁੜੀਆਂ ਨੂੰ, ਉਹ ਬਹੁਤ ਗਲਤ ਹੈਗਾ ਆ। ਆਪਾਂ ਉਹਨਾਂ ਨੂੰ ਐਕਸਪੋਜ਼ ਨਹੀਂ ਕਰਨਾ ਕਿਉਂਕਿ ਉਹਨਾਂ ਨੇ ਦੂਸਰੇ ਘਰਾਂ ਦੇ ਵਿੱਚ ਜਾਣਾ ਹੈ, ਬਹੁਤ ਦਿੱਕਤ ਹੁੰਦੀ ਉਸ ਤੋਂ ਬਾਅਦ। ਤੇ ਮੈਂ ਨਾਲ ਦੀ ਨਾਲ ਇਹ ਵੀ ਰਿਕੁਐਸਟ ਕਰਨਾ ਚਾਹੁੰਦਾ ਹਾਂ ਤੁਹਾਨੂੰ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਜਿਹੜੇ ਵੀ ਆਪਣੇ ਜ਼ਰੂਰਤਮੰਦ ਪਰਿਵਾਰ ਦੇ ਤੁਸੀਂ ਹੈਲਪ ਕਰਨਾ ਚਾਹੁੰਦੇ ਆ, ਤੁਸੀਂ ਕਰਨ ਭਾਈ ਨਾਲ ਕੰਟੈਕਟ ਕਰ ਸਕਦੇ ਆ। ਇਹ ਤੁਹਾਨੂੰ ਡਾਇਰੈਕਟ ਜਿੱਥੇ ਕਿਸੇ ਦੀ ਜ਼ਰੂਰਤ ਹੈਗੀ ਆ ਇਸ ਸਮਾਨ ਦੀ, ਇਲਾਜ ਦੀ ਜਾਂ ਜੋ ਵੀ ਹੈਗੀ ਆ, ਉਹ ਘਰ 'ਚ ਡਾਇਰੈਕਟ ਤੁਹਾਨੂੰ ਲੈ ਕੇ ਜਾ ਸਕਦੇ ਆ, ਕਿਉਂਕਿ ਆਪਾਂ ਤੁਹਾਨੂੰ ਪਹਿਲੇ ਹੀ ਦੱਸ ਚੁੱਕੇ ਆ ਕਿ ਆਪਾਂ ਕਿਸੇ ਦੇ ਘਰ ਨੂੰ ਜਾਂ ਕਿਸੇ ਦੇ ਚਿਹਰੇ ਨੂੰ ਇਦਾਂ ਸਾਹਮਣੇ ਰੱਖ ਕੇ ਨਹੀਂ ਅੱਗੇ ਲਿਆਉਂਦੇ ਆ। ਜੇ ਕਿਸੇ ਨੇ ਹੈਲਪ ਕਰਨੀ ਆ, ਤੁਹਾਨੂੰ ਆਪਾਂ ਡਾਇਰੈਕਟ ਮਿਲਾਵਾਂਗੇ। ਉਹਦਾ ਜਰੀਆ ਜਿਹੜਾ ਹੈਗਾ ਆ ਭਾਜੀ ਹੈਗੇ ਆ, ਇੱਕ ਵਾਰੀ ਇਹ ਦੁਬਾਰਾ ਆਪਣਾ ਨੰਬਰ ਮੈਂਸ਼ਨ ਕਰਦੇ ਹੈਗੇ ਆ ਤੁਹਾਨੂੰ। ਤੇ ਭਾਈ ਪਲੀਜ਼।
Seven nine eight six zero five zero five double four.
ਜੀ।
ਹਾਂਜੀ।
ਤੇ ਇਹ ਨੰਬਰ ਹੈਗਾ ਆ, ਤੁਸੀਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਸਾਨੂੰ ਦੇਖਦੇ ਰਹਿੰਦੇ ਆ। ਆਪਾਂ ਪਹਿਲਾਂ ਜਿੱਦਾਂ ਬੇਜ਼ੁਬਾਨ ਹੈਗੇ ਆ, ਉਹਨਾਂ ਦੀ ਸੇਵਾ ਕਰਦੇ ਪਏ ਆ ਤੇ ਭਾਜੀ ਸਨੇਕ ਰੈਸਕਿਊ ਕਰਦੇ ਹੈਗੇ ਆ। ਤੇ ਨਾਲ ਦੀ ਨਾਲ ਲੋਕਾਂ ਦੀ ਜ਼ਰੂਰਤ ਸੀਗੀ, ਜਿਹਦੇ ਕਰਕੇ ਡਿਮਾਂਡ ਵੀ ਆਈ ਕਿ ਆਪਣੇ ਜਿਹੜੇ ਲੋਕ ਹੈਗੇ ਆ ਬੇਸਹਾਰਾ ਜਾਂ ਫਿਰ ਜਿਹੜੇ ਵੀ ਜ਼ਰੂਰਤਮੰਦ ਪਰਿਵਾਰ ਹੈਗੇ ਆ, ਉਹਨਾਂ ਤੱਕ ਤੁਸੀਂ ਜ਼ਰੂਰ ਪਹੁੰਚੋ। ਤੇ ਉਸੇ ਆਧਾਰ ਤੇ ਹੁਣ ਇੱਕ ਨਵੀਂ ਪਹਿਲ ਜਿਹੜੀ ਹੈਗੀ ਆ ਸ਼ੁਰੂ ਕੀਤੀ ਆ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਔਰ ਉਹਨਾਂ ਪਰਿਵਾਰਾਂ ਤੱਕ ਸਾਨੂੰ ਜ਼ਰੂਰ ਮਿਲਾਵੇ ਜਿਨ੍ਹਾਂ ਦੀ ਆਪਾਂ ਹੈਲਪ ਕਰ ਸਕਦੇ ਆ। ਜਿਨ੍ਹਾਂ ਦੀ ਹੈਲਪ ਨਹੀਂ ਕਰ ਸਕਦੇ ਆ, ਉਹਨਾਂ ਨਾਲ ਪ੍ਰਮਾਤਮਾ ਵੀ ਨਾ ਮਿਲਾਵੇ। ਹਜੇ ਤੱਕ ਆਪਣੇ ਸਟਾਰਟਿੰਗ ਆ ਤੇ ਰਲ ਮਿਲ ਕੇ ਹੀ ਇਹ ਇਕੱਠਾ ਕਰ ਰਹੇ ਆ ਸਮਾਨ, ਤੇ ਤੁਸੀਂ ਵੀ ਆਓ ਇਸ ਮੁਹਿੰਮ ਦੇ ਨਾਲ ਜੁੜੋ। ਧੰਨਵਾਦ।